ਉਹ ਦਸ ਹਜ਼ਾਰ
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਦੀ ਗੱਲ ਹੋਈ ਸੀ।
ਇੱਕ ਆਹ ਮਸ਼ੀਨ ਲੈ ਕੇ ਆਏ ਤੁਹਾਡੇ ਵਾਸਤੇ, ਸਤਵੰਤ ਦੀ ਮਸ਼ੀਨ ਹੈਗੀ, ਠੀਕ ਹੈ ਜੀ। ਰੂਲਾ ਲੱਗਿਆ ਹੋਇਆ ਹੈਗਾ, ਵੱਡੀ ਡਿਗਰੀ ਆ, ਗਰਾਰੀਆਂ ਜਮਾਂ ਬਿਲਕੁਲ ਸਾਫ਼ ਆ ਮਸ਼ੀਨ ਦੀਆਂ। ਤਾਰਾਂ ਸਾਰੀਆਂ ਨਵੀਆਂ ਤਾਰਾਂ ਪਾਈਆਂ ਹੋਈਆਂ, ਡਿਗਰੀ ਵਾਲੀ ਤਾਰ ਵੀ ਨਵੀਂ ਹੈ, ਬੁੱਕੀ ਵਾਲੀ ਤਾਰ ਵੀ ਨਵੀਂ ਹੈ, ਤੀਸਰੇ ਡਰਮ 'ਤੇ ਵੀ ਤਾਰ ਨਵੀਂ ਹੈ। ਮਸ਼ੀਨ ਦੀ ਫੁੱਲ ਰਿਪੇਅਰ ਹੋਈ ਹੈ, ਇਕੱਲੀ ਇਕੱਲੀ ਸ਼ਾਫਟ ਖੋਲ੍ਹ ਕੇ ਬੰਦੇ ਨੇ ਰਿਪੇਅਰ ਕਰੀ ਹੋਈ ਹੈਗੀ। ਸਿਰਫ ਇਹਦੇ ਨਾਲ ਹੁਣ ਉਹਨੇ ਬੰਦੇ ਨੇ ਚਾਰ ਪੰਜ ਬੋਰੀ ਲਾਏ ਹੈਗੇ ਅਤੇ ਹੁਣ ਬਾਈ ਨੇ ਵਿਕਾਊ ਕਰੀ ਹੈ ਮਸ਼ੀਨ, ਠੀਕ ਹੈ। ਠੋਸ ਸਕੀਮ ਲੱਗੀ ਹੈ, ਪੈਪ ਵਾਲਾ ਘੋੜਾ ਲੱਗਿਆ ਹੋਇਆ ਹੈਗਾ, ਦੇਖ ਲਓ, ਠੋਸ ਸਕੀਮ ਲੱਗੀ ਹੋਈ ਹੈਗੀ, ਕਲੱਚ ਪਲੇਟ ਪ੍ਰੈਸ਼ਰ ਵਾਲੀ ਹੈਗੀ, ਗਰਾਰਾ ਬਿਲਕੁਲ ਨਵਿਆਂ ਵਰਗਾ ਪਿਆ ਹੈਗਾ, ਠੀਕ ਹੈ ਜੀ। ਜਿਵੇਂ ਨਵਿਆਂ ਵਰਗੀ ਕੰਡੀਸ਼ਨ ਹੁੰਦੀ ਹੈ ਮਸ਼ੀਨ ਦੀ, ਇਸ ਤਰ੍ਹਾਂ ਕੰਡੀਸ਼ਨ ਹੈ ਮਸ਼ੀਨ ਦੀ, ਕਿਤੋਂ ਵੀ ਤੋੜ ਭੰਨ ਨਹੀਂ ਹੈਗੀ ਮਸ਼ੀਨ ਦੀ। ਇੰਜਨ ਲੱਗਿਆ, ਸਿੰਗਲ ਸਿਲੰਡਰ ਇੰਜਨ ਲੱਗਿਆ ਹੋਇਆ ਹੈਗਾ, ਠੀਕ ਹੈ। ਚੌੜੀ ਤਰਪਾਈ ਦੀ ਹੈ ਮਸ਼ੀਨ, ਟੂਲ ਟੱਪੇ ਸਾਰੇ ਸਾਫ਼ ਹੈਗੇ ਮਸ਼ੀਨ ਦੇ, ਠੀਕ ਹੈ। ਮਗਰਿਆੜ ਮਗਰੂੜ ਜਮਾਂ ਸਾਫ਼ ਆ। ਬੈਲਟਾਂ ਸਾਰੀਆਂ ਨਵੀਆਂ ਪਾਈਆਂ, ਚਾਰ ਬੈਲਟਾਂ, ਤਿੰਨ ਬੈਲਟਾਂ ਅੰਦਰ ਨਵੀਆਂ ਪਾਈਆਂ, ਦੋ ਬੈਲਟਾਂ ਕਲੱਚ ਪਲੇਟ ਵਾਲੀਆਂ ਨਵੀਆਂ ਪਾਈਆਂ, ਤਿੰਨ ਬੈਲਟਾਂ ਡਿਗਰੀ ਵਾਲੀਆਂ ਨਵੀਆਂ ਪਾਈਆਂ ਗੀਆਂ, ਠੀਕ ਹੈ। ਮੋਟੇ ਗਾਰਡਰਾਂ 'ਤੇ ਅੰਦਰੋਂ ਤਾਰਾਂ ਸਾਰੀਆਂ ਓਕੇ, ਸਾਰੀਆਂ ਤਾਰਾਂ ਨਵੀਆਂ ਗੀਆਂ, ਠੀਕ ਹੈ। ਬਾਈ ਨੇ ਵੇਚਣੀ ਹੈ ਮਸ਼ੀਨ, ਜੇ ਕਿਸੇ ਨੇ ਬਾਈ ਲੈਣੀ ਹੋਈ ਤਾਂ ਮੈਨੂੰ ਦੱਸ ਸਕਦੇ ਹੈਗੇ, ਕਮੈਂਟ 'ਚ ਦੱਸ ਸਕਦਾ, ਠੀਕ ਹੈ। ਆਪਾਂ ਬੰਦੇ ਦਾ ਨੰਬਰ ਤੁਹਾਨੂੰ ਦੇ ਦਿਆਂਗੇ। ਬੰਦੇ ਨੇ ਉਹ ਰੇਟ ਰੱਖਿਆ ਚਾਰ ਲੱਖ ਰੁਪਈਆ, ਬਾਕੀ ਮੌਕੇ 'ਤੇ ਹੋ ਜਾਊਗਾ ਰੇਟ, ਠੀਕ ਹੈ। ਚਾਰ ਲੱਖ ਰੁਪਈਆ ਰੇਟ ਰੱਖਿਆ ਗਾ, ਜੇ ਕਿਸੇ ਨੇ ਲੈਣੀ ਹੋਈ ਤਾਂ ਦੱਸ ਸਕਦਾ ਗਾ ਮਸ਼ੀਨ, ਠੀਕ ਹੈ। ਮੋਟੇ ਗਾਡਰਾਂ 'ਤੇ ਹੈਗੀ ਮਸ਼ੀਨ, ਬਿਲਕੁਲ ਸਾਫ਼ ਹੈ ਯਾਰ, ਇੱਕ ਵੀ ਰੁਪਈਏ ਦੀ ਗਰੰਟੀ ਹੈ ਚੀਜ਼ ਦੀ ਹੋਊਗੀ ਬਾਈ ਕਹਿੰਦਾ, ਠੀਕ ਹੈ। ਜੇ ਲੈਣੀ ਹੋਈ ਦੱਸ ਸਕਦੇ ਹਾਂ। ਜੇ ਕਿਸੇ ਨੇ ਮਸ਼ੀਨ ਵੇਚਣੀ ਆ ਤਾਂ ਵੀ ਮੈਨੂੰ ਦੱਸ ਸਕਦਾ, ਜੇ ਲੈਣੀ ਹੋਵੇ ਤਾਂ ਵੀ ਦੱਸ ਸਕਦਾ ਗਾ, ਠੀਕ ਹੈ। ਵੀਡੀਓ ਬਣਾ ਕੇ ਭੇਜ ਦਿਓ, ਵੀਡੀਓ ਨੂੰ ਲਾਈਕ ਕਰ ਦਿਓ।